ਨੋ ਇੱਕ ਵੀਡੀਓ ਕਵਰ ਕਰ ਲਈ ਆਪਾਂ ਆਪਣੇ ਆਪ ਦੇ ਨਗਰ ਮੁੱਦਕੀ ਚੋਂ। ਆਹ ਦੋ ਦੰਦ ਕੱਟੀ ਆ ਜਿਹੜੀ ਇੰਨੀ ਪੋਲੀ ਨਿਕਲੀ, ਬੜਾ ਚੋਣ ਨਿਕਲਿਆ। ਵੀਡੀਓ 'ਚ ਧਾਰਾਂ ਮਾਰੀਆਂ ਸੀ, ਇਹ ਕਹਿੰਦਾ ਵੀ ਬੱਚਾ ਚੁੰਘਾ ਕੇ ਤੇ ਧਾਰਾਂ ਸ਼ਾਰਟ 'ਚ ਵੀ ਇਹਦੀਆਂ ਵਿਖਾ ਦਈਏ। ਵੇਖੋ ਮਗਰਲੇ ਥਣਾਂ ਦੀ ਚਵਾਈ, ਬਾਹਲੀ ਪੋਲੀ ਨਿਕਲੀ ਆ। ਹਰਿਆਣੇ 'ਚੋਂ ਮੱਝ ਦੇ ਮਗਰ ਆਈ ਸੀ, ਕੋਈ ਐ ਨਹੀਂ ਵੀ ਇਹ ਲੈ ਕੇ ਆਇਆ ਅਗਲਾ, ਮਗਰ ਆਈ ਸੀ ਕੱਟੀ, ਬੱਚੇ ਬੁੱਚੇ ਤੇ ਸਹਿਮਤ, ਓਕੇ ਰਿਪੋਰਟ। ਧਾਰਾਂ ਵੀਡੀਓ 'ਚ ਵੀ ਵਿਖਾਤੀਆਂ, ਸੋਚਿਆ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਈਏ। ਆਹ ਕੱਟੀ ਚਾਰ ਦੰਦ ਆ, ਕੋਠੇ ਜਿੱਡੀ ਆ, ਇਹਦੇ ਮਗਰ ਕੱਟਾ ਸੱਜਣੋ। 9, 10, 9 ਇਹਦੇ ਕੋਲੇ ਵੀ ਕੱਚਾ ਦੁੱਧ ਲਾ ਲਿਓ, ਇਹ ਹਜੇ ਚਾਰਾਂ ਕੁ ਪੰਜਾਂ ਦਿਨਾਂ ਦੀ ਸੂਈ ਆ। ਬਹੁਤ ਹੀ ਚਵਾ ਦੀ ਖਬਰਦਾਰ ਆ ਇਹ ਵੀ ਕੱਟੀ, ਬੱਚੇ ਬੁੱਚੇ ਤੇ ਸਹਿਮਤ, ਕੱਦ ਵੱਲੋਂ ਬੇਫਿਕਰ ਹੋ ਜਿਓ। ਦੂਜੇ ਪਾਸੇ ਖੜੀ ਮੈਂਹ ਲੱਭਣੀ ਨਹੀਂ। ਆ ਆ ਗਈ ਇੱਕ ਸਿੰਗ ਤਾਂਹ ਤੇ ਇੱਕ ਠਾਂਹ ਨੂੰ, ਨੀਲੀ ਰਾਵੀ ਦੀ। ਇਹਦੇ ਮਗਰ ਕੱਟੀ ਬੜੀ ਸ਼ਾਨਦਾਰ ਆ ਸੱਜਣੋ। ਇਹਦੀਆਂ ਵੀ ਧਾਰਾਂ ਜਿਹੜੀਆਂ ਆਪਾਂ ਵੀਡੀਓ ਚੈੱਕ ਕਰਾਤੀਆਂ, 8 ਤੋਂ 9 ਦੁੱਧ ਹੀ ਇਹਦੇ ਕੋਲੇ ਤਿਆਰ ਮਿਲ ਜੂਗਾ ਜਿਹੜਾ ਚੋਣ ਵਾਲਾ। ਭਾਂਡੇ ਵਾਲੇ ਦੁੱਧ ਦੱਸਿਆ ਆਪਦੇ ਜਾਣੀ ਤੁਹਾਨੂੰ ਇਹਨਾਂ ਨੇ। ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ।